ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹਾਂਜੀ ਵੀਰੇ, ਲੈ ਕੇ ਆਏ ਤੁਹਾਡੇ ਲਈ ਨਵੀਂ ਵੀਡੀਓ। ਬਹੁਤ ਭਰਾਵਾਂ ਨੂੰ ਤਾਂ ਵੀਰੇ ਪਤਾ ਵੀ ਆ ਵੀ ਪਲਾਉ ਕਿਵੇਂ ਮਾਰੀਦੇ ਆ, ਪਰ ਕਈ ਜਿਹੜੇ ਵੀਰਾਂ ਨੂੰ ਨਹੀਂ ਪਤਾ ਉਹਨਾਂ ਵਾਸਤੇ ਅਸੀਂ ਅੱਜ ਵੀਡੀਓ ਲੈ ਕੇ ਆਏ ਹਾਂ ਜੀ। ਘੇਰੇ ਲੋਟ ਕਈ ਚਲਾਉਂਦੇ ਆ ਹਨਾ, ਚਲੋ ਵਧੀਆ, ਉਵੇਂ ਵੀ ਜਿਹਨੂੰ ਨਹੀਂ ਅਣਜਾਣ ਹੁੰਦਾ ਬੰਦਾ, ਜਿਵੇਂ ਆਪਾਂ ਕਣਕ ਬੀਜਦੇ ਹੁੰਦੇ ਮਸ਼ੀਨ ਨਾਲ, ਉਵੇਂ ਹੀ ਅਗਲਾ ਚਲਾ ਦਿੰਦਾ। ਤੇ ਇੱਕ ਤਰੀਕਾ ਹੋਰ ਵੀ ਆ ਵੀਰੇ, ਜਿਵੇਂ ਵਾਹਨ ਦਾ ਵਿਚਾਲਾ ਕੱਢ ਕੇ ਦੋਨੇ ਪਾਸਿਓਂ ਹਨਾ, ਦੋਨੇ ਪਾਸਿਓਂ ਵਾਹਣ ਦਾ ਵਿਚਾਲਾ ਕੱਢ ਕੇ ਉਵੇਂ ਵੀ ਆਪਾਂ ਵੀਰੇ ਚਲਾ ਸਕਦੇ ਹਾਂ। ਜਿਵੇਂ ਮੰਨ ਕੇ ਚੱਲੋ ਆਹ ਥੋੜਾ ਕੁਤਰ ਜੀ ਜਾਵਾ ਹਨਾ, ਜਿਵੇਂ ਮੰਨ ਲਾ ਇੱਧਰ ਨੂੰ ਥੋੜਾ ਜਿਹਾ ਵੱਧ ਜਾਂਦਾ ਇਹ, ਇਹ ਤਾਂ ਚਲੋ ਕੁਤਰ ਆ, ਚੌਰਸ ਨੀ ਗਾ ਵਾਹਣ, ਤੇ ਚੌਰਸ 'ਚ ਵੀ ਚਲਾਵਾਂਗੇ ਉਦੋਂ ਬਣਾ ਲਾਂਗੇ ਨਹੀਂ ਤਾਂ ਵੀਡੀਓ। ਜਿਵੇਂ ਜਮਾਂ ਮਿਹਨਤੀ ਕਰਕੇ ਅੱਧਾ ਥਾਂ ਵੀਰੇ ਇੱਧਰ ਕੱਢ ਲੈਣਾ, ਅੱਧਾ ਇੱਧਰ ਕੱਢ ਲੈਣਾ, ਤੇ ਇੱਕ ਗੇੜਾ ਇੱਥੋਂ ਸਟਾਰਟ ਕਰ ਦੇਣਾ, ਠੀਕ ਆ, ਅੱਧ ਦੇ ਵਿੱਚੋਂ ਇੱਥੋਂ ਸਟਾਰਟ ਕਰਕੇ ਜਦੋਂ ਪਰਲੇ ਸਿਰੇ ਤੇ ਪਹੁੰਚ ਗਿਆ ਬੰਦਾ, ਨਾਲ ਹੀ ਇੱਧਰ ਨੂੰ ਚੱਲ ਪੈਣਾ, ਠੀਕ ਹੈ। ਬਸ ਇਸ ਤਰ੍ਹਾਂ ਹੀ ਇੱਕ ਗੇੜਾ ਉੱਧਰ ਦੀ, ਇੱਕ ਇੱਧਰ ਦੀ, ਇੱਕ ਉੱਧਰ ਦੀ, ਇੱਕ ਇੱਧਰ ਦੀ, ਐਂ ਬਈ ਚੱਲੀ ਜਾਣਾ ਵਾ। ਤੇ ਐਂਡ ਤੇ ਵਿਚਾਲਾ ਕੱਢਣ ਦਾ ਮਤਲਬ ਇਹੀ ਹੁੰਦਾ ਵੀ ਐਂਡ ਤੇ ਨਾ ਫਿਰ ਬੈਕ ਕਰਕੇ ਨਹੀਂ ਲਾਉਣਾ ਪੈਂਦਾ। ਇਹ ਮੈਂ ਉਹਨਾਂ ਪਲਾਵਾਂ ਲਈ ਦੱਸ ਰਿਹਾ ਵੀਰੇ ਜਿਹੜੇ ਲੈਫਟ ਵਾਲੇ ਨਹੀਂ ਹੁੰਦੇ। ਇੱਕ ਜਿਹੜੇ ਘੁੰਮਣ ਵਾਲੇ ਆ ਉਹ ਤਾਂ ਕੋਈ ਚੱਕਰ ਨਹੀਂ ਯਾਰ, ਉਹ ਤਾਂ ਤੂੰ ਭਾਵੇਂ ਜਿਵੇਂ ਅੰਗਰੇਜ਼ ਵਾਹਣ ਵਾਹੁੰਦੇ, ਉਹ ਤਾਂ ਭਾਵੇਂ ਤੂੰ ਇੱਕ ਪਾਸੋਂ ਹੀ ਲੱਗ ਜਾ, ਉਹਦਾ ਕੋਈ ਚੱਕਰ ਨਹੀਂ, ਹੁਣ ਤਾਂ ਘੁੰਮ ਕੇ ਫੇਰ ਲੱਗ ਜਾਣੇ ਆ। ਇਹ ਉਹ ਆ, ਇਹਨਾਂ ਨੇ ਫਿਰ ਇੱਕ ਪਾਸੇ ਹੀ ਮਿੱਟੀ ਸਿੱਟਣੀ ਆ, ਠੀਕ ਹੈ ਨਾ। ਜਿਵੇਂ ਆਹ ਦੇਖੋ ਅੰਦਰ ਨੂੰ ਮਿੱਟੀ ਸਿੱਟਦਾ, ਇਹ ਪਰਲੇ ਪਾਸੋਂ ਇੱਧਰ ਨੂੰ ਆਊਗਾ ਆਹ ਗੇੜਾ, ਠੀਕ ਹੈ ਜੀ। ਇਹ ਹੁਣ ਇਹਦਾ ਅੱਧ ਕੱਢਿਆ ਹੋਇਆ ਸੀ, ਆ ਇੱਧਰ ਵੀ ਓਨਾ ਕੁ ਥਾਂ ਵੱਜਦਾ, ਉਹ ਉਧਰ ਉਧਰ ਦਿਖਾਉਣਾ ਤੁਹਾਨੂੰ ਮੈਂ, ਉਧਰ ਵੀ ਓਨਾ ਕੁ ਥਾਂ ਵੱਜਦਾ ਵਾ, ਠੀਕ ਆ। ਤੇ ਇਹ ਵੀਰੇ ਆਸਾਨ ਤਰੀਕਾ ਵਾ, ਜੇ ਕੋਈ ਅਣਜਾਣ ਤੋਂ ਅਣਜਾਣ ਬੰਦਾ ਵੀ ਆ, ਉਹ ਵੀ ਪੈਲੀ ਐਂ ਜਮਾਂ ਪੱਧਰੀ ਰਹੂਗੀ। ਮੈਂ ਫੇਰ ਦੱਸ ਦੇਵਾਂ ਕਿ ਇਹ ਉਹਨਾਂ ਵਾਸਤੇ ਜਿਹੜੇ ਲੈਫਟ ਵਾਲੇ ਨਹੀਂ ਗੇ। ਆਹ ਤੁਸੀਂ ਵਾਹਣ ਦੇਖ ਸਕਦੇ ਹੋ, ਜਮਾਂ ਇੱਕ ਸਾਰ ਆ ਬਾਈ, ਭੋਰਾ ਉੱਚਾ ਨੀਵਾਂ ਨਹੀਂ ਕਿਤੇ। ਤੇ ਬਾਕੀ ਵੀਰੇ ਇਸ ਤਰ੍ਹਾਂ ਵੀਰੇ ਵਾਹਣ ਨਹੀਂ ਉੱਚਾ ਨੀਵਾਂ ਹੁੰਦਾ ਹਨਾ, ਜਮਾਂ ਇੱਕ ਸਾਰ ਰਹੂਗਾ। ਜੇ ਮਤਲਬ ਕਿ ਮੇਨ ਗੱਲ ਅਣਜਾਣ ਬੰਦਾ ਵੀ ਕੋਈ ਬੈਠਾ ਹੋਵੇ ਨਾ ਟਰੈਕਟਰ ਤੇ, ਉਹ ਵੀ ਵਾਹਣ ਉੱਚਾ ਨੀਵਾਂ ਨਹੀਂ ਕਰਦਾ। ਤੇ ਜਿਹੜੇ ਆਹ ਸਾਈਡਾਂ ਤੇ ਰਹਿ ਗਏ, ਇਹ ਵੀ ਬਾਅਦ ਚ ਗੇੜੇ ਐਂ ਟੇਢੇ ਲੱਗ ਜਾਣਗੇ, ਠੀਕ ਆ, ਇੱਕ ਪਾਸੋਂ ਧਰ ਕੇ।
ਤੇ ਇਹਦਾ ਮਤਲਬ ਇਹੀ ਹੁੰਦਾ ਵੀ ਜਿਹੜੀ ਵਿਚਾਲੜਲੀ ਲੀਹ ਹੁੰਦੀ ਆ, ਉਹ ਥੋੜ੍ਹੀ ਉੱਚੀ ਹੋ ਜਾਂਦੀ ਆ। ਜਿਵੇਂ ਆਹ ਕੰਨੀਆਂ ਦੋਨੇ ਪਾਸੇ, ਜਿਵੇਂ ਮੰਨ ਕੇ ਚੱਲ ਆਹ ਐਂਡ ਹੋ ਗਿਆ, ਆਹ ਨੀਵੀਂ ਹੋ ਗਈ ਨਾ ਖਾਲੀ, ਆਈਂ ਉਹ ਪਰਲੇ ਪਾਸੇ ਹੋਣੀ, ਇਹਦਾ ਆਹੀ ਹੁੰਦਾ। ਤੇ ਬਾਕੀ ਮਿਲਦੇ ਆ ਜੀ ਕਿਸੇ ਨਵੀਂ ਵੀਡੀਓ ਵਿੱਚ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।